ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਵੀ ਪਲੇਟਾਂ ਆਪਾਂ ਸੂਟ 'ਚ ਕਿੱਦਾਂ ਪਾਉਂਦੇ ਆ, ਠੀਕ ਹੈ। ਦੋ ਤਰ੍ਹਾਂ ਨਾਲ ਪਲੇਟਾਂ ਪੈਂਦੀਆਂ, ਤੁਸੀਂ ਕਿਸੇ ਵੀ ਤਰੀਕੇ ਨਾਲ ਪਾ ਸਕਦੇ ਆ, ਠੀਕ ਹੈ। ਦੋਨੋਂ ਤਰੀਕੇ ਸੌਖੇ ਆ, ਜਿਹਨੂੰ ਜਿਹੜਾ ਸਹੀ ਲੱਗਦਾ ਤੁਸੀਂ ਉਹ ਤਰੀਕੇ ਨਾਲ ਪਾ ਸਕਦੇ ਆ, ਠੀਕ ਹੈ। ਤੇ ਜਿਹੜੇ ਨਵੇਂ ਸਟਿਚਿੰਗ ਸਿੱਖਣ ਲੱਗੇ ਆ ਉਹਨਾਂ ਲਈ ਪਹਿਲਾਂ ਮੈਂ ਦੱਸਣ ਲੱਗੀ ਆ। ਤੁਸੀਂ ਪਹਿਲਾਂ ਸਿਲਾਈ ਲਾ ਲੈਣੀ ਆ, ਠੀਕ ਹੈ, ਇੱਦਾਂ। ਫਿਰ ਅੱਗੇ ਵਾਲੀ 'ਚ ਸਿਲਾਈ ਲਾ ਲੈਣੀ ਇੱਦਾਂ। ਤੁਸੀਂ ਕੱਪੜਾ ਨਾ ਬਿਲਕੁਲ ਸੈੱਟ ਕਰਕੇ ਰੱਖਣਾ, ਲਾਈਨਿੰਗ ਤੁਹਾਡੀ ਨੀਚੇ ਨਾ ਹੋਵੇ, ਐਨ ਬਰਾਬਰ ਹੋਵੇ, ਠੀਕ ਹੈ। ਤੇ ਨਾ ਲਾਈਨਿੰਗ 'ਚ ਬਲ ਪੈਂਦਾ ਹੋਵੇ ਤੇ ਨਾ ਇੱਧਰਲੀ ਸਾਈਡ ਬਲ ਪੈਂਦਾ ਹੋਵੇ, ਐਨ ਪੂਰੀ ਫਿਨਿਸ਼ਿੰਗ ਨਾਲ ਤੁਸੀਂ ਪਲੇਟਾਂ ਪਾਉਣੀਆਂ। ਇਹ ਫਿਰ ਧਾਗਾ ਆਪਾਂ ਨੇ ਕੱਟ ਕਰ ਦੇਣਾ ਪਹਿਲਾਂ ਹੀ, ਪਲੇਟਾਂ ਪਾਉਣ ਤੋਂ ਪਹਿਲਾਂ ਹੀ ਕੱਟ ਕਰ ਦੇਣਾ। ਠੀਕ ਹੈ। ਤੇ ਐਦਾਂ ਤੁਸੀਂ ਨਾ ਪਹਿਲਾਂ ਕੱਚਾ ਕਰ ਲੈਣਾ, ਠੀਕ ਹੈ। ਤੁਹਾਡੀ ਲਾਈਨਿੰਗ ਕਿਧਰੇ ਨੂੰ ਨਹੀਂ ਹਿੱਲੂਗੀ, ਠੀਕ ਹੈ, ਬਿਲਕੁਲ ਸੈੱਟ ਆ ਜੂਗੀ। ਤੇ ਫਿਰ ਤੁਸੀਂ ਇੱਥੋਂ ਪਲੇਟ ਪਾਉਣੀ ਸਟਾਰਟ ਕਰਨੀ ਆ। ਐਦਾਂ ਚੱਕ ਕੇ ਪਲੇਟ ਇੱਥੋਂ ਪਾਉਣੀ ਸਟਾਰਟ ਕਰਨੀ ਆ, ਠੀਕ ਹੈ। ਤੇ ਗੈਪ ਰੱਖਣਾ ਤੁਸੀਂ ਇੰਨਾ ਕਿ ਇੱਕ ਇੱਕ ਪੈਰ ਦਾ। ਇੱਦਾਂ, ਠੀਕ ਹੈ। ਤੇ ਉਰੇ ਤੱਕ ਨਿਸ਼ਾਨੀ ਲੱਗੀ ਹੋਈ ਹੈ, ਤੁਸੀਂ ਉਰੇ ਤੱਕ ਕੱਪੜਾ ਇੱਦਾਂ ਇੱਥੇ ਤੱਕ ਇੱਦਾਂ ਨੇਲ ਰੱਖ ਲੈਣਾ ਅੱਗੇ, ਠੀਕ ਹੈ। ਇੱਦਾਂ ਕਰਕੇ ਬਰੀਕ ਬੱਖੀਆਂ ਨਾਲ ਪਾਉਣੀ ਹੈ ਬਿਲਕੁਲ ਪਲੇਟ। ਤੁਸੀਂ ਉਰੇ ਤੋਂ ਘਟਾਉਂਦੇ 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 ਤੁਸੀਂ ਉਰੇ ਤੋਂ ਹੌਲੀ ਹੌਲੀ ਘਟਾਉਂਦੇ ਘਟਾਉਂਦੇ ਬਿਲਕੁਲ ਘਟਾ ਲੈਣਾ, ਠੀਕ ਹੈ। ਇੱਦਾਂ ਤੁਸੀਂ ਪਲੇਟ ਪਾਉਣੀ ਆ ਉਰੇ ਤੋਂ ਬਿਲਕੁਲ ਬਰੀਕ। ਇਹ ਹੈਗਾ ਬਲੈਕ ਕੱਪੜਾ, ਇਹਦੇ ਤੇ ਤੁਹਾਨੂੰ ਘੱਟ ਦਿਖਦੀ ਹੋਊਗੀ ਸਿਲਾਈ, ਠੀਕ ਹੈ। ਉਰੇ ਤੋਂ ਬਰੀਕ ਕਰਨੀ ਹੈ ਬਿਲਕੁਲ। ਜੇ ਤੁਸੀਂ ਉਰੇ ਤੋਂ ਸਿੱਧਾ ਹੀ ਕੱਢਦੇ ਆ ਤਾਂ ਨਾ ਦੂਜੀ ਸਾਈਡ ਬੁਲਬੁਲਾ ਜਿਹਾ ਬਣ ਜਾਂਦਾ। ਹੁਣ ਦੇਖੋ ਆਪਾਂ ਨੇ ਇਹਨੂੰ ਪ੍ਰੈਸ ਕਰਨੀ ਹੈ, ਦੇਖੋ ਕਿਧਰੇ ਪਾਸੇ ਤੇ ਕੋਈ ਬੁਲਬੁਲਾ ਨਹੀਂ ਬਣਿਆ। ਇੱਥੇ ਜਿਹੜਾ ਬੁਲਬੁਲਾ ਜਿਹਾ ਬਣ ਜਾਂਦਾ ਨਾ, ਇਹ ਪਲੇਟਾਂ ਬੇਕਾਰ ਹੁੰਦੀਆਂ, ਪਾਈ ਹੋਈ ਵੀ ਕਸਟਮਰ ਦੇ ਫਿਟਿੰਗ ਚੰਗੀ ਨਹੀਂ ਲੱਗਦੀ ਹੈਗੀ, ਠੀਕ ਆ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਤੇ ਤੁਸੀਂ ਪਲੇਟ ਹਮੇਸ਼ਾ ਬਰੀਕ ਕਰਕੇ ਹੀ ਕੱਢਣੀ ਆ। ਜਦੋਂ ਪਲੇਟ ਪਿੱਛੇ ਤੋਂ ਸਟਾਰਟ ਕਰਨੀ ਹੈ ਤਾਂ ਅੱਗੇ ਤੋਂ ਬਿਲਕੁਲ ਬਰੀਕ ਸਿਲਾਈ ਕੱਢਣੀ ਆ, ਠੀਕ ਆ।
ਤੇ ਮੈਂ ਤੁਹਾਨੂੰ ਇੱਕ ਪਾ ਕੇ ਵੀ ਦਿਖਾ ਦਿੰਦੀ ਆ। ਜਿਵੇਂ ਕਈ ਕੀ ਕਰਦੇ ਆ ਨਾ, ਐਦਾਂ plate ਪਾ ਦਿੰਦੇ ਆ, ਹਨਾ, ਪਾਤੀ ਤੇ ਉਰੇ ਤੋਂ ਸਿੱਧਾ ਬਸ ਐਦਾਂ। ਮੈਨੂੰ ਆਦਤ ਉਹੀ ਪਈ ਵੀ ਆ ਵੀ ਆਪਾਂ ਨੇ ਬਰੀਕ ਕਰਕੇ ਕੱਢਣਾ ਹੁੰਦਾ ਤੇ plate ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਆ, ਆਹ ਦੇਖੋ ਜਿਵੇਂ ਨਾ ਉਰੇ ਬੁਲਬੁਲਾ ਜਿਹਾ ਨਹੀਂ ਬਣਦਾ, ਆਹ ਚੀਜ਼ ਆਹ ਚੀਜ਼ ਉੱਚੀ ਉੱਠੀ ਵੀ ਆ, ਹਨਾ। ਆਹ ਚੀਜ਼ ਦੇਖੋ, ਇਹ ਚੀਜ਼ ਬਿਲਕੁਲ ਐਦਾਂ ਹੋਣੀ ਚਾਹੀਦੀ ਆ ਜਿਵੇਂ ਆਹ ਹੈ, ਠੀਕ ਹੈ। ਸੇਮ ਐਦਾਂ plate ਚਾਹੀਦੀ ਪੈਣੀ। ਹੁਣ ਪਾਉਣੇ ਆਪਾਂ ਅਗਲੀ plate ਲੰਬੀ, ਇਹ ਵੀ ਤੁਸੀਂ ਐਦਾਂ ਹੀ ਕਰਨੀ ਆ। ਤੇ ਤੁਸੀਂ ਇਹਦੀ ਨਾ ਉਰੇ ਤੋਂ ਐਦਾਂ ਅੰਦਰ ਨੂੰ ਕਰ ਲੈਣੀ ਆ, ਠੀਕ ਆ, ਅੱਧਾ ਅੱਧਾ ਇੰਚ ਅੰਦਰ ਨੂੰ ਅੰਦਰ ਨੂੰ ਸਿਲਾਈ ਲਾਉਣੀ ਆ, ਠੀਕ ਆ। ਉਰੇ ਤੋਂ ਪਹਿਲਾਂ ਬਰੀਕ ਲੈ ਕੇ ਆਉਣੀ ਆ, ਠੀਕ ਹੈ, ਐਦਾਂ। ਫਿਰ ਉਰੇ ਤੋਂ ਐਦਾਂ ਘੁਮਾ ਲੈਣੀ ਗੁਲਾਈ 'ਚ, ਇਹ ਸ਼ੇਪ ਦੇ ਦੇਣੀ ਹੈ ਫਿਟਿੰਗ ਵਾਲੀ, ਠੀਕ ਹੈ, ਐਦਾਂ ਫਿਟਿੰਗ ਜੀ। ਆਹ ਦੇਖੋ ਐਦਾਂ ਡੀਪ ਪਾ ਲੈਣੀ ਹੈ ਇਹ plate, ਦਿਖਦੀ ਹੈ, ਇਹ ਐਦਾਂ ਹੁੰਦੀ ਹੈ, ਠੀਕ ਹੈ, ਲੰਬੀ plate. ਤੇ ਦੋਸਤੋ ਆਪਣਾ ਇੱਕ ਤਰੀਕਾ ਇਹ ਸੀਗਾ ਜਿਹੜਾ ਆਪਾਂ ਨੇ ਕੱਚਾ ਕਰਕੇ ਪਲੇਟਾਂ ਪਾਈਆਂ, ਠੀਕ ਹੈ। ਇੱਕ ਤਰੀਕਾ ਆਪਾਂ ਨੇ ਐਦਾਂ ਹੀ ਚੱਕ ਕੇ plate ਪਾਉਣੀ ਆ, ਠੀਕ ਹੈ। ਇਹ ਤਾਂ ਹਰ ਕੋਈ ਐਦਾਂ ਹੀ ਪਾਉਂਦਾ ਏ, ਕੋਈ ਉਹ ਹੋਊਗਾ ਵੀ ਜਿਹੜਾ ਕੱਚਾ ਕਰਦਾ, ਪਰ ਤੁਸੀਂ ਇਹ ਚੀਜ਼ 'ਚ ਵੀ ਇਹ ਚੀਜ਼ ਦਾ ਧਿਆਨ ਰੱਖਣਾ ਏ ਵੀ ਤੁਹਾਡਾ ਕੱਪੜਾ ਬਿਲਕੁਲ ਸੈੱਟ ਹੋਣਾ ਚਾਹੀਦਾ। ਕਈ ਵਾਰੀ ਕੀ ਹੁੰਦਾ ਨਾ, ਆਪਣੀ ਲਾਈਨਿੰਗ ਇੱਧਰ ਨੂੰ ਆ ਜਾਂਦੀ ਹੈ, ਠੀਕ ਹੈ, ਕਿਉਂਕਿ ਹੁਣ ਮੈਂ ਇਹ ਪੇਸਟਿੰਗ ਨਾਲ ਚਿਪਕਾਈ ਹੋਈ ਹੈ ਲਾਈਨਿੰਗ, ਤਾਂ ਕਰਕੇ ਲਾਈਨਿੰਗ ਕਿਧਰੇ ਨੂੰ ਨਹੀਂ ਹਿੱਲ ਰਹੀ। ਤਾਂ ਤੁਸੀਂ ਨਾ ਪਤਾ ਕੀ ਕਰਨਾ, ਤੁਸੀਂ ਐਦਾਂ ਕੱਪੜਾ ਚੱਕਣਾ, ਠੀਕ ਹੈ, ਇਹ ਉਰੇ ਤੋਂ ਐਦਾਂ ਫੜ ਕੇ ਤੁਸੀਂ ਲਾਈਨਿੰਗ ਦੇ ਵਿੱਚ ਦੇਖਣਾ ਵੀ ਕੱਪੜਾ ਆ ਰਿਹਾ। ਕਈ ਵਾਰੀ ਕੀ ਹੁੰਦਾ ਨਾ, ਕੱਪੜਾ ਨੀਚੇ ਛੁੱਟ ਜਾਂਦਾ, ਲਾਈਨਿੰਗ 'ਚ ਆਪਾਂ plate ਪਾ ਦਿੰਦੇ, ਉਹ plate ਦੂਜੀ ਸਾਈਡ ਪੂਰੀ ਨਹੀਂ ਆਉਂਦੀ, ਹੈ ਨਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੇ ਐਦਾਂ ਚੱਕ ਕੇ ਐਨ ਚੰਗੀ ਤਰ੍ਹਾਂ ਕੱਪੜਾ ਨੀਚੇ ਤੋਂ ਵੀ ਦੇਖਣਾ ਹੈ ਵੀ ਕੱਪੜਾ ਵਿੱਚ ਆ ਰਿਹਾ ਨਾ, ਐਦਾਂ, ਠੀਕ ਹੈ। ਤੇ ਐਦਾਂ ਇਹ plate ਪੈ ਜਾਣੀ ਆ। ਐਕਣੀ ਆਪਾਂ ਨੇ ਆਹ plate ਚੱਕਣੀ ਆ, ਇਹਦੇ ਵਿੱਚ ਵੀ ਆਪਾਂ ਨੇ ਇਹ ਚੀਜ਼ ਐਨ ਦੇਖਣੀ ਚੰਗੀ ਤਰ੍ਹਾਂ ਵੀ ਆਪਣਾ ਕੱਪੜਾ ਵੀ ਨੀਚੇ ਤੋਂ ਚੱਕ ਹੋ ਜਾਵੇ, ਲਾਈਨਿੰਗ ਵੀ ਚੱਕ ਹੋ ਜਾਵੇ। ਜਿਵੇਂ ਤੁਹਾਨੂੰ ਸ਼ਾਈਨਿੰਗ ਦਿਖਦੀ ਹੈ ਨਾ ਕੱਪੜੇ ਦੇ ਵਿੱਚ, ਕਿਉਂਕਿ ਬਲੈਕ ਕੱਪੜਾ ਇਹਦੇ ਵਿੱਚ ਤੁਹਾਨੂੰ ਘੱਟ ਦਿਖਦਾ ਹੋਊਗਾ, ਹਨਾ। ਤੇ ਇਹਦੇ ਵਿੱਚ ਵੀ ਆਪਾਂ ਨੇ ਇਦਾਂ ਹੀ plate ਪਾਉਣੀ ਆ, ਠੀਕ ਹੈ। ਤੇ ਆਪਾਂ ਨੇ ਆਹ ਸੈਂਟਰ ਚੋਂ ਡੀਪ ਕਰ ਦੇਣੀ ਆ, ਠੀਕ ਹੈ। ਜਿਹੜੀ ਲੰਬੀ plate ਹੁੰਦੀ ਆ ਸੈਂਟਰ ਚੋਂ ਡੀਪ ਕਰ ਦੇਣੀ ਹੈ। ਡੀਪ ਆਪਾਂ ਤਾਂ ਕਰਦੇ ਹੁੰਦੇ ਆ ਕਿਉਂਕਿ ਕਸਟਮਰ ਦੀ ਫਿਟਿੰਗ ਓਕੇ ਆ ਜਾਂਦੀ ਹੈ, ਠੀਕ ਹੈ। ਤੇ ਹੁਣ ਆਪਾਂ ਪਾ ਦਈਏ ਸਾਈਡ ਵਾਲੀ plate.
ਬਹੁਤ ਧਿਆਨ ਨਾਲ plate ਪਾਉਣੀ ਆ, ਠੀਕ ਹੈ। ਪਲੇਟਾਂ 'ਚ ਗੜਬੜ ਹੋ ਗਈ ਤਾਂ ਸਾਰੇ ਸੂਟ 'ਚ ਗੜਬੜ ਹੋ ਜਾਂਦੀ ਆ, ਕਿਉਂਕਿ ਇੱਕ plate ਸਹੀ ਨਾ ਆਵੇ ਫਿਰ ਮੁੜ ਕੇ ਪਲੇਟਾਂ ਸਹੀ ਨਹੀਂ ਆਉਂਦੀਆਂ ਹੈਗੀਆਂ। ਇੱਕ ਵਾਰ 'ਚ ਪਲੇਟਾਂ ਸਹੀ ਆ ਜਾਣ ਫਿਰ ਸਾਰਾ ਸੈੱਟ ਆ ਜਾਂਦਾ, ਠੀਕ ਹੈ। ਲੋ ਜੀ, ਐਦਾਂ ਪੈ ਜਾਣੀਆਂ ਜੀ ਪਲੇਟਾਂ ਆਪਣੀਆਂ, ਠੀਕ ਹੈ। ਇਹ ਥੋੜਾ ਖੜਮਾ ਕੱਪੜਾ ਹੈ ਤਾਂ ਕਰਕੇ ਉਰੇ ਇਹ ਕੱਪ ਜੇ ਬਣ ਗਏ, ਠੀਕ ਹੈ, plate ਦੇ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।